ਸੇਂਜੀ ਦੇ ਵਿੱਚ ਮੇਥੇ ਰਲਾਏ ਜਾਂਦੇ ਸੀਗੇ, ਪਰ ਇਕੱਲੇ ਮੇਥੇ ਨਹੀਂ, ਉਹ ਸਰੋਂ ਵੀ ਰਲਾ ਦਿੰਦੇ ਸੀਗੇ। ਸੇਂਜੀ, ਮੇਥੇ ਤੇ ਸਰੋਂ, ਅਸਲ 'ਚ ਤਿੰਨ ਬੀਜ ਰਲਾ ਕੇ ਉਹ ਬੀਜਦੇ ਹੁੰਦੇ ਸੀਗੇ। ਸੋ ਇਹ ਤਿੰਨ ਬੀਜ ਤਾਂ ਸਮਝ ਲਓ ਆਪਾਂ ਰਲਾਵਾਂਗੇ ਰਲਾਵਾਂਗੇ, ਪਰ ਕੀ ਆਪਾਂ ਹੋਰ ਬੀਜ ਵੀ ਰਲਾਈਏ? ਜੀ ਹਾਂ, ਆਪਾਂ ਉਹ ਸਾਰੇ ਬੀਜ ਹੀ ਰਲਾ ਸਕਦੇ ਹਾਂ ਜਿਹੜੇ ਕਿ ਅੱਜ ਕੱਲ ਆਪਾਂ ਪਹਿਲਾਂ ਵੀ ਚਾਰਿਆਂ 'ਚ ਦੱਸਿਆ ਆ ਕਿ ਰਲਾਏ ਜਾਣੇ ਚਾਹੀਦੇ। ਇੱਕ ਕਨਾਲ ਦੇ ਲਈ ਤੁਸੀਂ ਬੀਜ ਦੀ ਮਾਤਰਾ ਨੋਟ ਕਰ ਲਓ। ਸੇਂਜੀ ਦਾ ਬੀਜ ਆਪਾਂ ਨੂੰ ਚਾਹੀਦਾ ਹੈ ਇੱਕ ਤੋਂ ਡੇਢ ਕਿਲੋ, ਪਰ ਜੇ ਤੁਹਾਨੂੰ ਲੱਗਦਾ ਕਿ ਸਾਡੇ ਜਰਮੀਨੇਸ਼ਨ ਜਿਹੜੀ ਹੈਗੀ ਆ ਉਹ ਘੱਟ ਹੁੰਦੀ ਆ, ਤੁਸੀਂ ਡੇਢ ਪਾ ਸਕਦੇ ਆ। ਪਰ ਕਈ ਦੋਸਤ ਹੁੰਦੇ ਆ ਜਿਨ੍ਹਾਂ ਨੂੰ ਇਹ ਵੀ ਘੱਟ ਲੱਗਦਾ ਆ, ਤਾਂ ਅਸੀਂ ਤੁਹਾਨੂੰ ਇਹ ਕਹਿ ਸਕਦੇ ਆ ਕਿ ਤੁਸੀਂ ਵੱਧ ਤੋਂ ਵੱਧ ਫਿਰ ਦੋ ਕਿਲੋ ਰਲਾ ਸਕਦੇ ਆ, ਪਰ ਇਸ ਤੋਂ ਜ਼ਿਆਦਾ ਬੀਜ ਮੇਰੇ ਖਿਆਲ ਨਾਲ ਜਿਹੜਾ ਹੈਗਾ ਉਹ ਨਹੀਂ ਪਾਉਣਾ ਚਾਹੀਦਾ, ਕਿਉਂਕਿ ਜਿੰਨਾ ਤੁਸੀਂ ਸਗੋਂ ਘੱਟ ਬੀਜ ਪਾਉਂਦੇ ਆ, ਓਨਾ ਹੀ ਤੁਹਾਡੇ ਜਿਹੜੇ ਬੂਟਾ ਆ, ਜਿਹੜਾ ਪੱਠੇ ਆ, ਉਹ ਸੋਹਣੇ ਹੋਣ ਦਾ ਚਾਂਸ ਹੁੰਦਾ ਆ, ਨਾ ਕਿ ਜਿੰਨਾ ਜ਼ਿਆਦਾ ਬੀਜ ਪਾਉਣ ਦੀ ਅਸੀਂ ਕੋਸ਼ਿਸ਼ ਕਰਦੇ ਆ, ਫਸਲ ਸਾਡੀ ਓਨੀ ਜਿਹੜੀ ਹੈਗੀ ਉਹ ਕਮਜ਼ੋਰ ਹੁੰਦੀ ਆ। ਇਸ ਤੋਂ ਇਲਾਵਾ ਜਿਹੜੇ ਬੀਜ ਚਾਹੀਦੇ ਨੇ ਉਹ ਨੋਟ ਕਰੋ: ਸਰੋਂ, ਮੇਥੀ, ਮੇਥੇ, ਗਾਜਰਾਂ, ਮੂਲੀਆਂ, ਸ਼ਲਗਮ, ਸੌਂਫ, ਸੋਏ, ਪਾਲਕ ਅਤੇ ਹਾਲੋਂ। ਇਹ ਸਾਰੇ ਬੀਜ ਤੁਸੀਂ ਇੱਕ ਇੱਕ ਮੁੱਠ ਲੈ ਲੈਣੇ ਨੇ। ਇੱਕ ਇੱਕ ਮੁੱਠ ਬੀਜ ਕਾਫੀ ਹੈ, ਇਸ ਤੋਂ ਜ਼ਿਆਦਾ ਬੀਜ ਲੈਣ ਦੀ ਵੈਸੇ ਲੋੜ ਤਾਂ ਨਹੀਂਗੀ, ਪਰ ਫਿਰ ਵੀ ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਥੋੜ੍ਹੇ ਥੋੜ੍ਹੇ ਵੱਧ ਵੀ ਬੀਜ ਪਾ ਲਓ। ਪਾਲਕ ਤਾਂ ਭਾਵੇਂ ਤੁਸੀਂ ਦੋ ਮੁੱਠਾਂ ਵੀ ਪਾ ਸਕਦੇ ਆ। ਜਦੋਂ ਇਹ ਸਾਰੇ ਬੀਜ ਰਲ ਜਾਣਗੇ ਤਾਂ ਭਾਈ ਉਹ ਇੱਕ ਬਹੁਤ ਹੀ ਸੰਤੁਲਿਤ, ਪੌਸ਼ਟਿਕ ਤੱਤਾਂ ਨਾਲ ਭਰਪੂਰ ਚਾਰਾ ਜਿਹੜਾ ਆ ਨਾ ਤਿਆਰ ਹੋਣਾ।